ਅਸੀਂ ਪੰਜਾਬੀਆਂ ਦੇ ਵਿੱਚ ਇੱਕ ਚੀਜ਼ ਬੜੀ ਨੈਗੇਟਿਵ ਆ ਚੁੱਕੀ ਹੈ, ਸ਼ੋਅ ਆਫ ਕਰਨ ਦੀ ਆਦਤ, ਖੁਦ ਨੂੰ ਸੁਪੀਰੀਅਰ ਸਮਝਣ ਦੀ ਆਦਤ, ਕਿ ਜੋ ਮੈਂ ਆ ਉਹ ਕੋਈ ਔਰ ਹੋ ਹੀ ਨਹੀਂ ਸਕਦਾ, ਜੋ ਮੈਨੂੰ ਪਤਾ ਹੈ ਉਹ ਕਿਸੇ ਹੋਰ ਨੂੰ ਪਤਾ ਹੀ ਨਹੀਂ ਹੋ ਸਕਦਾ ਹੈਗਾ। ਅਸੀਂ ਆਪਣੇ ਸੁਪੀਰੀਅਰ ਕੰਪਲੈਕਸ 'ਚ ਹਾਂ। ਇੱਕ ਇਨਫੀਰੀਅਰਿਟੀ ਕੰਪਲੈਕਸ ਹੁੰਦਾ, ਅਸੀਂ ਸੁਪੀਰੀਅਰ ਕੰਪਲੈਕਸ 'ਚ ਹਾਂ। ਅਸੀਂ ਕਿਸੇ ਨੂੰ ਕੁਝ ਸਮਝਦੇ ਹੀ ਨਹੀਂ ਹੈਗੇ। ਅਸੀਂ ਸ਼ੋਅ ਆਫ ਨੂੰ ਆਪਣੀ ਜ਼ਿੰਦਗੀ ਦਾ ਪਾਰਟ ਬਣਾ ਚੁੱਕੇ ਹਾਂ ਕਿ ਅਸੀਂ ਕਦੀ ਕਿਸੇ ਨਾਲ ਹਥਿਆਰਾਂ ਨਾਲ ਫੋਟੋ ਖਿਚਾਤੀ, ਕਦੀ ਕਿਸੇ ਫਿਲਮ ਸਟਾਰ ਨਾਲ ਖਿਚਾਈ, ਕਿਸੇ ਆਫੀਸਰ ਨਾਲ ਖਿਚਾਈ। ਕਿਉਂ ਬੱਚਿਓ? ਸੋਸ਼ਲ ਮੀਡੀਆ ਤੇ ਪਾਉਣ ਵਾਸਤੇ, ਆਪਣੇ ਆਪ ਨੂੰ ਸੁਪੀਰੀਅਰ ਸ਼ੋਅ ਕਰਨ ਵਾਸਤੇ। ਮੈਂ ਅੱਜ ਤੱਕ ਕਿਸੇ ਆਫੀਸਰ ਨਾਲ ਫੋਟੋ ਨਹੀਂ ਖਿਚਾਈ, ਮੈਂ ਕਦੀ ਪੋਲੀਟੀਸ਼ੀਅਨਸ ਨਾਲ ਨਹੀਂ ਖਿਚਾਈ, ਨਾ ਮੈਂ ਕਦੀ ਕਿਸੇ ਨਾਲ, ਕਿਸੇ ਸੈਲੀਬ੍ਰਿਟੀ ਨਾਲ ਕਦੀ ਕਿਸੇ ਫਰੇਮ 'ਚ ਆਇਆ। ਰੀਜ਼ਨ? ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਉਹਨਾਂ ਲੋਕਾਂ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੀ ਜਿਹੜੀ ਪਰਸਨੈਲਿਟੀ ਉਹ ਕਿਤੇ ਵੀਕ ਹੈ। ਅਗਰ ਮੇਰੇ ਨਾਲ ਕੋਈ ਆਈਪੀਐਸ ਖੜਾ, ਆਈਏਐਸ ਖੜਾ, ਕੋਈ ਪੋਲੀਟੀਸ਼ੀਅਨ ਖੜਾ, ਕੋਈ ਫਿਲਮ ਸਟਾਰ ਖੜਾ, ਸ਼ਾਇਦ ਲੋਕਾਂ ਦੇ ਵਿੱਚ ਮੇਰਾ ਕਰੇਜ਼ ਵੱਧੇ ਕਿ ਹਾਂ, ਇਹਨੂੰ ਦੋ ਬੰਦੇ ਜਾਣਦੇ ਨੇ। ਪਰ ਮੈਨੂੰ ਪਤਾ ਕਿ ਮੇਰੀ ਪਰਸਨੈਲਿਟੀ ਇੰਨੀ ਵੀਕ ਨਹੀਂ ਹੈ ਕਿ ਮੈਨੂੰ ਫਰੇਮ ਦੇ ਵਿੱਚ, ਕਿਸੇ ਨੂੰ ਫੋਟੋ ਦੇ ਵਿੱਚ ਲੈ ਕੇ ਆਪਣੇ ਆਪ ਨੂੰ ਉੱਥੇ ਪ੍ਰਿਵਿਲੇਜ ਦਿਵਾਉਣ ਦੀ ਲੋੜ ਹੈ।